ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਪਸ਼ੂ ਹਰ ਵਾਰ ਦੀ ਤਰ੍ਹਾਂ ਦੋਸਤੋ ਅੱਜ ਵੀ ਤੁਹਾਨੂੰ ਆਪਾਂ ਪੰਜ ਨਗ ਜਿਹੜੇ ਆ ਟੋਟਲ ਦਿਖਾ ਦਾਂਗੇ, ਜਿਨ੍ਹਾਂ ਦੇ ਵਿੱਚੋਂ ਮੱਝਾਂ, ਝੋਟੀਆਂ, ਵਹਿੜ ਹੋਣਗੇ ਦੋਸਤੋ। ਇੱਕ ਇੱਕ ਵਹਿੜ ਹੋਵੇਗੀ, ਬਾਕੀ ਕੁਝ ਤੋਕੜ ਗੱਭਣ ਪਸ਼ੂ ਵੀ ਦਿਖਾਵਾਂਗੇ ਦੋਸਤੋ। ਇੱਕ ਦੁੱਲ ਝੋਟੀ ਹੋਵੇਗੀ, ਠੀਕ ਹੈ ਜੀ, ਦੁੱਲੜ ਝੋਟੀ ਆ, ਦੋ ਥਣੀ ਝੋਟੀ ਆ, ਉਹਦੇ ਬਾਰੇ ਵੀ ਇਨਫੋਰਮੇਸ਼ਨ ਆਪਾਂ ਬਾਈ ਹਰਵੇਲ ਦੇ ਨਾਲ ਪੂਰੀ ਗੱਲਬਾਤ ਕਰਕੇ ਇਨਫੋਰਮੇਸ਼ਨ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ ਇਕੱਤੀ ਅਕਤੂਬਰ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸ਼ਾਮ ਦਾ ਸਮਾਂ ਕੋਈ ਸਾਢੇ ਕੁ ਪੰਜ ਵਜੇ ਦਾ। ਕੱਲ ਦੋਸਤੋ ਨਵੰਬਰ ਇੱਕ ਮਾਰਨਿੰਗ ਸਵੇਰ ਸਾਢੇ ਸੱਤ ਸੱਤ ਵਜੇ ਜਿਹੜੀ ਵੀਡੀਓ ਨੂੰ ਅਪਲੋਡ ਕਰ ਦਿੱਤਾ ਜਾਊਗਾ। ਸੋ ਵੀਡੀਓ ਦੇਖਣ ਤੋਂ ਬਾਅਦ ਤਸੱਲੀ ਆ, ਦੋ ਡੰਗ ਗੱਭਣ ਪਸ਼ੂ ਆਪਣਾ ਜਿਹੜਾ ਦੋਸਤੋ ਤਿੱਪ ਕੇ ਸੂਏ ਸਵਾਏ ਨਗਦੀ ਆ, ਦੋ ਡੰਗ ਤਿੰਨ ਟਾਈਮ ਚੁਆਈ ਕਰਕੇ ਤਸੱਲੀ ਕੋਈ ਵੀਰ ਕਰ ਸਕਦਾ ਘਰ ਵਿਜ਼ਿਟ ਕਰਕੇ। ਆਜੋ ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ, ਪੁੱਛ ਲੈਂਦੇ ਆ ਕੀ ਡਿਟੇਲ, ਕੀ ਇਨਫੋਰਮੇਸ਼ਨ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ ਇਸ ਚੈਨਲ ਨੂੰ ਮੇਰੇ ਭੈਣ ਭਰਾ ਦੇਖ ਰਹੇ, ਚੈਨਲ ਨੂੰ ਪਿਆਰ ਦੇ ਰਹੇ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ ਜੀ, ਵਧੀਆ, ਠੀਕ ਠਾਕ।
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ।
ਅੱਛਾ ਹਰਵੇਲ ਬਾਈ, ਅੱਜ ਪਸ਼ੂ ਕਿੰਨੇ ਆ ਟੋਟਲ?
ਆ ਸੰਧੂ ਸਾਹਿਬ, ਓਵਰਹਾਲ ਆਪਣੇ ਕੋਲੇ ਪੰਜ ਨਗ ਨੇ, ਜਿਹਦੇ 'ਚ ਤਿੰਨ ਗੱਭਣਾਂ ਨੇ, ਇੱਕ ਤੋਕੜ ਗੱਭਣਾ, ਇੱਕ ਸਾਹੀਵਾਲ ਗਾਂ ਗੱਭਣਾ ਤੇ ਇੱਕ ਦੁੱਲੜ ਮੱਝ ਆ, ਕੁਦਰਤੀ ਤੌਰ ਤੇ ਜਮਾਂਦਰੂ ਉਹਦੇ ਦੋ ਥਣ।
ਆ ਹਾਂਜੀ, ਆ ਅੱਛਾ ਜੀ, ਆ ਦੋ ਥਣੀ ਆ।
ਹਾਂਜੀ, ਤਾਂ ਨਹੀਂ, ਉਹ ਤਾਜੀ ਸੂਈ ਆ, ਸਪੈਸ਼ਲ ਪੀਸ ਆ ਉਹ।
ਠੀਕ, ਉਹ ਗੱਬਣ ਤੋਕੜ ਆ ਜਾਂ ਕਿਦਾਂ? ਤਾਜੀ ਸੂਈ ਆ। ਠੀਕ ਹੈ ਜੀ, ਲਿਆਓ ਜੀ ਕਰੀਏ ਸਟਾਰਟ।
ਬਿਲਕੁਲ।
ਸੋ ਦੋਸਤੋ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਅੱਜ ਅਵੇਲੇਬਲ ਆ, ਗਾਂ, ਮੱਝ, ਝੋਟੀਆਂ, ਗੱਬਣ, ਤੋਕੜ ਗੱਬਣ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਦਿਖਾ ਦਾਂਗੇ ਆਪਾਂ ਤੁਹਾਨੂੰ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੋਂ ਸਟਾਰਟ ਕਰ ਲੈਨੇ। ਹਰਵੇਲ ਬਾਈ, ਇਸ ਮੱਝ ਦਾ ਕੀ ਰਿਕਾਰਡ ਹੈਗਾ?
ਹਾਂ ਸੰਧੂ ਸਾਹਿਬ, ਦੂਜੇ ਸੂਏ ਝੋਟੀ ਨੇ ਸੂਣਾ, ਬਿਲਕੁਲ ਪਿਓਰ ਨੀਲੀ, ਨਿੱਕੀ ਸਿੰਗੀ, ਬਹੁਤ ਸ਼ੌਕੀਨ ਤੇ ਸੋਹਣੀ,
ਹਾਂਜੀ, ਲਿਆਓ ਜੀ। ਠੀਕ ਹੈ ਜੀ। ਸੋ ਦੂਜਾ ਸੂਆ ਦੋਸਤੋ ਇਸ ਝੋਟੀ ਨੇ ਸੂਣਾ, ਸਟੇਟ ਪਟਾ, ਮਗਰਲੇ ਪੈਰ ਮਾਰਕਿੰਗ, ਹਵਾਨੇ ਦੇ ਦਾਗ ਪ੍ਰੋਪਰ ਤੁਸੀਂ ਦੇਖ ਸਕਦੇ ਜੀ।
ਬਹੁਤ ਚੰਗੀ ਸੁਥਰੀ ਝੋਟੀ ਆ। ਸੰਧੂ ਸਾਹਿਬ ਸੰਧੂ ਸਾਹਿਬ ਹਜੇ ਸਮਾਂ ਖੜੂਗੀ ਚਾਰ ਪੰਜ ਦਿਨ ਤੇ ਬਾਕੀ ਬਹੁਤ ਸੋਹਣੀ ਥੱਲਿਓਂ ਬਣ ਗਈ ਆ।
ਹਰਵੇਲ, ਦਿਨ ਕਿੰਨੇ ਕੁ ਲੈ ਜੂ ਅਜੇ? ਹਾਂਜੀ, ਠੀਕ ਹੈ ਜੀ।
ਚਵਾ ਇੱਕ ਨੰਬਰ ਆ ਇਹਦਾ, ਤਿੱਪਣ ਤੁੱਪਣ ਬਹੁਤ ਵਧੀਆ ਆਈ ਆ।
ਹਾਂਜੀ, ਹਾਂ,
ਹਵਾਨਾ ਦੇਖੋ, ਕੁਆਲਿਟੀ ਤੁਸੀਂ ਥਣ ਦੀ।
ਕਾਫੀ ਸੋਹਣਾ ਥਣ ਹੈ।
ਹਾਂ ਸੰਧੂ ਸਾਹਿਬ, ਠੰਡੀ ਤਾਂ ਇੰਨੀ ਕਾ ਨਾ ਦੇਖੋ, ਬਹੁਤ ਜ਼ਿਆਦਾ।
ਲਿਆਓ ਜੀ।
ਇਸ ਤਰ੍ਹਾਂ ਗੱਭਣ ਪਸ਼ੂ ਹੱਥ ਹੀ ਨਹੀਂ ਲਾਉਣ ਦਿੰਦਾ ਬਿਲਕੁਲ।
ਹਾਂ ਹਾਂ ਹਾਂ,
ਜਿਹੜੇ ਥਣ ਦੀ ਕੁਆਲਿਟੀ ਵੇਖੋ ਸੰਧੂ ਸਾਹਿਬ, ਆਪਾਂ ਵਾਰ-ਵਾਰ ਕਈ ਵਾਰ ਰਿਪੀਟ ਕਰਦੇ ਹੁੰਦੇ ਆ, ਬਿਲਕੁਲ ਪੀੜੀ ਦੇ ਪਾਵਿਆਂ ਵਾਂਗੂ ਚੌਂ ਨੁੱਕਰਾਂ ਤੇ ਘੜ ਘੜ ਕੇ ਲੱਗੇ ਹੋਏ ਆ ਕਿਸੇ ਗੱਲੋਂ।
ਬਿਲਕੁਲ ਜੀ, ਬਿਲਕੁਲ। ਆ ਮਾੜਾ ਫੇਸ ਦਿਖਾਈਏ, ਆ ਕਰਿਓ ਇਹਨੂੰ।
ਬਿਲਕੁਲ ਜੀ, ਛੋਟੀ ਸਿੰਗੀ ਆ, ਬਿਲਕੁਲ ਸਟੇਟ ਪਟਾ, ਬਿਲਕੁਲ ਬਿੱਲੀ ਮਣਕੀ ਅੱਖ।
ਆ ਲਓ ਜੀ, ਠੀਕ ਆ, ਠੀਕ ਆ। ਥੋੜਾ ਜਿਹਾ ਲੰਮਾ ਤੋਰ ਕੇ ਵਾਪਸ ਲੈ ਆਈਏ ਜੀ।
ਦੋ ਚਾਰ ਦਿਨ ਹਜੇ ਲੈ ਜੂ ਹਨਾ?
ਲੈ ਜੂਗੀ ਸੰਧੂ ਸਾਹਿਬ। ਬਾਕੀ ਤੋਰਾ ਤਾਰਾ ਝੋਟੀ ਦਾ ਬਹੁਤ ਸੋਹਣਾ, ਪੱਧਰ ਪੁੱਠੇ ਦੀ ਆ,
ਸੋ ਦੋ ਚਾਰ ਦਿਨ ਦਾ ਸਮਾਂ। ਹੂੰ ਬਿਲਕੁਲ ਜੀ ਬਿਲਕੁਲ। ਸੋ ਕਾਫੀ ਸੋਹਣੀ ਹੈ ਦੋਸਤੋ, ਬਾਕੀ ਥਣ ਲੇਵਾ ਕਾਫੀ ਸੋਹਣਾ।
ਬਿਲਕੁਲ ਪਤਲੀ ਪੂਛ, ਧਾਗੇ ਵਾਂਗੂ ਪੂਛ ਆ ਇਹਦੀ,
ਸੋ ਬਹੁਤੇ ਵੀਰ ਹਾਈਟ ਦਾ ਜ਼ਰੂਰ ਤੁਸੀਂ ਪੁੱਛਦੇ ਹੋ, ਹਾਈਟ ਮੀਡੀਅਮ ਕੋਈ ਵੀਰ ਮੰਨ ਮੰਨ ਲਈ, ਠੀਕ ਹੈ ਜੀ, ਮੀਡੀਅਮ ਹਾਈਟ ਆ
ਮੀਡੀਅਮ ਹਾਈਟ ਆ। ਬਾਕੀ ਜਿਹੜੀ ਚੀਜ਼ ਨੀਲੀਆਂ ਦੇ ਵਿੱਚ ਖਾਸੀਅਤ ਹੋਣੀ ਚਾਹੀਦੀ ਉਹ ਬਿਲਕੁਲ ਬਰਕਰਾਰ ਹੈ ਇਹਦੇ 'ਚ।
ਬਿਲਕੁਲ ਜੀ। ਬਾਕੀ ਥਣ ਚੱਡੇ ਦੀ ਵੇਖੋ ਬਹੁਤ ਸਫਾਈ ਆ, ਪੂਰਾ ਟਾਈਟ ਕਸਮਾਂ ਲੇਵਾ, ਠੁਕਮਾ ਆਰਡਰ, ਠੀਕ ਆ ਜੀ। ਤੇ ਆਹ ਦੇਖੋ ਜੀ, ਠੀਕ ਆ, ਹਵਾਨੇ ਦੀ ਕਾਫੀ ਸੋਹਣੀ ਆ ਦੋਸਤੋ, ਠੀਕ ਆ।
ਬਹੁਤ ਵਧੀਆ ਸੰਧੂ ਸਾਹਿਬ,
ਇੱਕ ਸਾਰ ਇੱਕੋ ਜਿਹਾ ਲੇਵਾ, ਇੱਕੋ ਜਿਹੇ ਥਣ, ਚੌਂ ਗੁੱਠਾਂ ਦੇ, ਠੀਕ ਆ, ਪਤਲੇ ਪਿੰਡੇ ਦੀ ਸਿੰਗਲ ਹੱਡੀ ਹੈ, ਠੀਕ ਆ।
ਬਿਲਕੁਲ ਚੌਂ ਗੁੱਠਾ ਦੇ ਕੋਈ ਸ਼ੱਕ ਹੀ ਨਹੀਂ। ਬਿਲਕੁਲ ਸੰਧੂ ਸਾਹਿਬ, ਪੂਛ ਦੀ ਕੁਆਲਿਟੀ ਦੀ ਗੱਲ ਕਰੀਏ, ਧਾਗਾ ਬਿਲਕੁਲ ਇਦਾਂ ਬਹੁਤ ਘੱਟ।
ਹਾਂ ਆਹ ਲਓ ਜੀ, ਠੀਕ ਆ। ਹਰਵੇਲ ਕਿੰਨਾ ਮੁੱਲ ਵੀਰੇ ਰਹੂਗਾ ਇਹਦਾ?
ਸੰਧੂ ਸਾਹਿਬ, ਇਹਦਾ ਮੁੱਲ ਆ ਜਿਹੜਾ ਬਹੱਤਰ ਹਜ਼ਾਰ ਰੁਪਈਆ, ਉਹਦੇ 'ਚ ਆਪਾਂ ਮਾਨਤਾਨ ਕਰਾਂਗੇ।
ਹਾਂਜੀ, ਬਹੱਤਰ ਚੋਂ, ਠੀਕ ਹੈ ਜੀ।
ਬਿਲਕੁਲ
ਬਹੱਤਰ ਹਜ਼ਾਰ ਦੋਸਤੋ ਲੈਣ ਦੇਣਾ ਬਹੱਤਰ ਹਜ਼ਾਰ, ਉਹਦੇ ਚੋਂ ਮਾਨਤਾਨ ਹੋਊਗਾ, ਛੋਟ ਛੱਪਾ ਹੋ ਜਾਊਗਾ।
ਬਿਲਕੁਲ ਸੰਧੂ ਸਾਹਿਬ, ਮਾਨਤਾਨ ਕੀਤਾ ਜਾਊਗਾ ਘਰ ਆਇਆ ਸੱਜਣਾ ਦਾ।
ਠੀਕ ਹੈ ਜੀ,
ਜੇ ਕੋਈ ਆਨਲਾਈਨ ਵੀ ਮੰਗਾਉਣਾ ਚਾਹੁੰਦਾ, ਆਪਾਂ ਆਪਣੀ ਗਰੰਟੀ ਤੇ, ਥਣ ਦੀ ਗਰੰਟੀ, ਪਰ ਪਿੱਛੇ ਦੀ ਗਰੰਟੀ ਦੇ ਕੇ ਇਹਨੂੰ ਭੇਜ ਸਕਦੇ ਹਾਂ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ, ਜ਼ਰੂਰ। ਲਿਆਓ ਜੀ ਅਗਲੇ ਦੋ ਨੰਬਰ ਤੇ ਜਿਹੜੀ ਆ ਮੱਝ, ਹਰਵੇਲ ਇਹਦਾ ਕੀ ਡਿਟੇਲ ਇਹਦੀ?
ਇਹ ਵੀ ਸੰਧੂ ਸਾਹਿਬ ਦੂਜੇ ਸੂਏ ਝੋਟੀ ਨੇ ਸੂਣਾ।
ਦੂਜੇ ਸੂਬੇ ਆ ਜੀ,
ਹਾਂ, ਬਹੁਤ ਚੰਗੀ ਝੋਟੀ ਹੈ, ਇਹ ਵੀ ਨੀਲੀ ਦੀ ਆ, ਬਿਲਕੁਲ ਨੀਲੀ ਦੀ ਆ।
ਠੀਕ ਹੈ ਜੀ। ਆਖੋ ਕਿ ਬਿੱਲੀ ਮਣਕੀ ਆ ਗਈ ਆ, ਮੱਥਾ ਬੱਲਾ, ਚਾਰੇ ਪੈਰ ਧੋਤੇ, ਠੀਕ ਹੈ ਜੀ, ਤੇ ਪੂਛ ਵੀ ਜਿਹੜੀ ਆ ਉੱਪਰ ਤੱਕ ਵਾਈਟ ਆ, ਠੀਕ ਆ। ਇਹ ਵੀ ਗੱਭਣ ਹਰਵੇਲ ਹੈ ਨਾ?
ਇਹ ਵੀ ਗੱਭਣ ਆ ਸੰਧੂ ਸਾਹਿਬ, ਚੰਗਾ ਲੇਵਾ ਥੱਲੇ ਬੰਤਰ, ਬਹੁਤ ਵਧੀਆ ਚੰਗੀ ਝੋਟੀ।
ਆਹ ਦੇਖੋ ਜੀ,
ਗੁਰਪ੍ਰੀਤ ਫੜੀ।
ਦੇਣੇ ਵੀ ਕੱਢਦੀ ਹੈ ਜੇ ਪੰਜ ਚਾਰ।
ਆ ਸੰਧੂ ਸਾਹਿਬ, ਇਹ ਵੀ ਦਿਨ ਕੱਢਦੀ ਆ ਹਜੇ ਹਫਤੇ ਦੇ ਲਗਭਗ।
ਠੀਕ ਹੈ ਜੀ, ਲਿਆਓ ਜੀ।
ਬਣੀ ਤਾਂ ਪਹਿਲਾਂ ਹੀ ਬਹੁਤ ਸੋਹਣੀ ਆ ਥੱਲਿਓ, ਪਰ ਹਜੇ ਹੋਰ ਬਣੂਗੀ।
ਹੂੰ
ਗੁਰਪ੍ਰੀਤ ਇਹਨੂੰ ਲੰਬਾ ਕਰ ਦੇ ਇਹਨੂੰ ਥੋੜਾ
ਆਹ ਪੰਜ ਚਾਰ ਦਿਨ ਜਿਹੜੇ ਦੋਸਤੋ ਕੱਢ ਜੂਗੀ, ਪਰ ਵੇਖੋ ਬਣਾ ਵੇਖੋ ਤੁਸੀਂ, ਠੀਕ ਆ।
ਸਹੀ ਜੇ।
ਹੁਣ ਬੇਸ਼ੱਕ ਪੰਜ ਚਾਰ ਦਿਨ ਹਜੇ ਪਏ ਵੀ ਆ, ਪਰ ਫਿਰ ਵੀ ਤੁਸੀਂ ਅੰਦਾਜ਼ਾ ਲਾ ਲਓ, ਠੀਕ ਆ।
ਬਹੁਤ ਥੱਲੇ ਬਿਲਕੁਲ ਥੱਲੇ ਪੰਡਾ ਪਾਈ ਬੈਠੀ ਆ,
ਸੋਹਣਾ ਲੇਵਾ, ਥੱਬਿਆਂ ਦੇ ਥੱਬੇ, ਆਹ ਦੇਖੋ। ਤੇ ਖਿਲਾਰੋ ਮਾਈ, ਖਿਲਾਰੋ ਮਾੜਾ ਜਿਹਾ ਇੱਥੇ, ਆਹ ਦੇਖੋ ਜੀ, ਠੀਕ ਆ।
ਬਹੁਤ ਸੋਹਣੀ।
ਸੋ ਕਾਫੀ ਸੋਹਣੀ ਕੁਆਲਿਟੀ ਆ, ਠੰਡੀ ਧੀਰੀ ਆ, ਸੀਲ ਸਾਊ, ਕੋਈ ਭੱਜ ਜਿਹੜੀ ਆਪਾਂ ਕਹਿੰਦੇ ਡਰਾਕਲ ਭਜਾਕਲ ਜਿਹਾ ਪਸ਼ੂ ਨਹੀਂ।
ਆ ਸੰਧੂ ਸਾਹਿਬ, ਤਕਰੀਬਨ ਦੋਨੇ ਜਿਹੜੇ ਪਸ਼ੂ ਨੇ ਬਿਲਕੁਲ ਠੰਡੇ ਨੇ।
ਹੂੰ ਠੀਕ ਹੈ ਜੀ,
ਆ ਚੈੱਕ ਕਰਾਓ ਪਿੱਛੋਂ ਵੀ ਹਵਾਨਾ,
ਠੀਕ ਹੈ ਜੀ।
ਬਿਲਕੁਲ ਠੰਡੀ ਪੂਰੀ।
ਹੂੰ ਤਪਾਈ ਤਪੂਈ ਹਰਵੇਲ ਸਾਹਿਬ ਪੂਰੀ ਪੋਲੀ ਹੋਊਗੀ।
ਬਿਲਕੁਲ ਸੰਧੂ ਸਾਹਿਬ, ਤਿੱਪਣ ਤਾਂ ਬਹੁਤ ਚੰਗੀ।
ਹੂੰ ਲਓ ਵੀ ਦੋਸਤੋ, ਕਾਫੀ ਸੋਹਣੀ ਜਿਹੜੀ ਦੋਸਤੋ ਇਹ ਵੀ ਮੱਝ, ਠੀਕ ਆ, ਤਿਆਰੀ ਤੇ ਆ, ਤਿਆਰੀ ਮੁਕੰਮਲ ਕੋਈ ਵੀਰ ਸਮਝ ਸਕਦਾ। ਬਾਕੀ ਦੋ ਚਾਰ ਦਿਨ ਹੋ ਸਕਦਾ ਵੀ ਲੈ ਕੇ ਵੀ ਚਲੀ ਜਾਵੇ, ਠੀਕ ਆ। ਪਤਲੇ ਪਿੰਡੇ ਦੀ ਆ, ਇੱਕ ਪਹਿਲਾਂ ਤੁਹਾਨੂੰ ਜਿਹੜੀ ਦੋਸਤੋ ਮੱਝ ਦਿਖਾਈ ਆ ਪਤਲੇ ਪਿੰਡੇ ਦੀ, ਬਿਲਕੁਲ ਸੇਮ ਉਸੇ ਤਰ੍ਹਾਂ ਪਿੰਡੇ ਪੁੰਡੇ ਦੀ ਵੇਖੋ ਕਿੰਨੀ ਪਤਲੀ।
ਸੰਧੂ ਸਾਹਿਬ, ਲੇਵੇ ਦੀਆਂ ਦੋਨੇ ਬੜੀਆਂ ਸਾਫ਼ ਨੇ, ਇੱਕ ਦੂਜੇ ਤੋਂ ਵੱਧ ਕੇ ਦੋਨੇ ਨੇ।
ਹਾਂ ਹਾਂ ਠੀਕ ਆ ਜੀ। ਸੋ ਸੋਹਣਾ ਆਰਡਰ ਆ ਦੋਸਤੋ, ਮੁੱਠੀ ਥਾਣਾ, ਚਵਾਈ ਜਿਹੜੀ ਆ ਦੋਸਤੋ ਤਿੱਪ ਤਿੱਪਣ ਜਿਹੜੀ ਬਿਲਕੁਲ ਪੋਲੀ।
ਸੰਧੂ ਸਾਹਿਬ, ਵੀਡੀਓ ਲੰਬੀ ਹੋ ਜਾਂਦੀ, ਨਹੀਂ ਤਾਂ ਆਪਾਂ ਤਿੱਪ ਕੇ ਵੀ ਦਿਖਾ ਦੇਣੀਆਂ ਸੀ।
ਹੂੰ ਠੀਕ ਹੈ ਜੀ, ਠੀਕ ਹੈ।
ਬਹੁਤ ਚੰਗੀਆਂ ਨੇ ਦੋਨੇ।
ਹਰਵੇਲ ਬਾਈ, ਕਿੰਨਾ ਮੁੱਲ ਇਸ ਮੱਝ ਦਾ ਰਹੂਗਾ?
ਸੰਧੂ ਸਾਹਿਬ ਇਹਦਾ ਸਾਢੇ ਛਿਆਹਠ ਹਜ਼ਾਰ ਰੁਪਇਆ, ਉਹਦੇ ਚੋਂ ਵੀ ਮਾਨਤਾਨ ਕਰਾਂਗੇ ਥੋੜਾ ਬਹੁਤ।
ਸਾਢੇ ਛਿਆਹਠ। ਠੀਕ ਹੈ ਜੀ।
ਹਾਂਜੀ,
ਲਓ ਜੀ, ਸਾਢੇ ਛਿਆਹਠ ਹਜ਼ਾਰ ਦੇ ਵਿੱਚੋਂ ਵੀ ਮਾਨਤਾਨ ਹੋ ਜਾਊਗਾ। ਬਾਕੀ ਮੱਝ ਤੁਹਾਨੂੰ ਦਿਖਾਤੀ ਹੈ ਪ੍ਰੋਪਰ, ਚੰਗੀ ਆ, ਹਵਾਨਾ ਲੇਵਾ ਪੂਰੀ ਸਾਫ਼। ਇਸ ਤੋਂ ਬਾਅਦ ਤੀਜੇ ਨੰਬਰ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਦੋਸਤੋ।
ਇਹ ਸੰਧੂ ਸਾਹਿਬ ਮੋਰਾ ਦੀ ਆ,
ਹਾਂਜੀ,
ਬਿਲਕੁਲ ਚੰਗੇ ਵੱਡੇ ਕੱਦ ਬੁੱਤ ਦੇ ਵਿੱਚ ਆ ਇਹ।
ਡਿਟੇਲ ਕੀ ਜਾਂਦੀ ਹਰਵੇਲ ਬਾਈ?
ਇਹ ਸੰਧੂ ਸਾਹਿਬ ਦੂਜੇ ਸੂਏ ਚੱਲਣ ਦੇ ਆ, ਕਰੀਬ ਦੁੱਧ ਇਹਦੇ ਥੱਲੇ ਨੌ ਲੀਟਰ ਹੈਗਾ ਇਸ ਟਾਈਮ।
ਅੱਛਾ, ਹਾਂ,
ਤਾਂ ਕਹਿੰਦੇ ਹੁੰਦੇ ਕੁਦਰਤੀ ਚੀਜ਼ ਤੇ ਇਹਦੇ ਦੋ ਹੀ ਥਣ
ਅੱਛਾ, ਦੋ ਲਾ, ਠੀਕ ਹੈ ਜੀ,
ਆ। ਦੋਲਾ ਬਿਲਕੁਲ ਚਵਾ ਇੱਕ ਨੰਬਰ ਆ ਸੰਧੂ ਸਾਹਿਬ, ਪਿੱਠ ਪੁੜੇ ਦੀ ਬਿਲਕੁਲ ਪੱਧਰ ਤੇ ਫੁੱਲ।
ਠੀਕ ਹੈ ਜੀ। ਹਾਂ, ਵੀ ਹਾਈਟ ਕਾਦੀ ਪੂਰਾ ਉੱਚਾ ਤੇ ਸੂਆ ਦੂਜਾ ਤੀਜੇ ਚੱਲਣ ਡਈ ਹੁਣ।
ਨਹੀਂ ਸੰਧੂ ਸਾਹਿਬ, ਦੂਜਾ ਸੂਆ ਚੱਲਣ ਦੇ ਆ, ਪਿੱਛੇ ਏ ਬੀ ਸੀ ਦੇ ਭੀਸ਼ਮ ਦੀ ਕੱਟੀ ਆ, ਏ ਬੀ ਸੀ ਦਾ ਸੀਮਨ ਭੀਸ਼ਮ ਆ।
ਹਾਂਜੀ, ਅੱਛਾ ਜੀ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੰਧੂ ਸਾਹਿਬ ਅੱਜ ਕਰੀਬ ਪੰਦਰਾਂ ਸੋਲਾਂ ਦਿਨ ਹੋ ਗਏ ਆ,
ਪੰਦਰਾਂ ਸੋਲਾਂ ਦਿਨ ਆ। ਭੀਸ਼ਮ ਦੀ ਜਿਹੜੀ ਦੋਸਤੋ ਮਗਰ ਕੱਟੀ ਆ, ਫੀਮੇਲ ਕਾਫ ਆ, ਦੁੱਲ, ਠੀਕ ਹੈ।
ਤੇ ਬਹੁਤ ਸੋਹਣੀ ਕੱਟੀ ਵੀ ਚੰਗੀ ਪਲੀ।
ਦੋ ਥਣੀ ਜਿਹੜੀ ਤੁਸੀਂ ਸਾਹਮਣੇ ਇਹ ਦੋਸਤੋ ਝੋਟੀ ਦੇਖ ਰਹੇ ਜੇ, ਦੂਜਾ ਸੂਆ ਸੂਈ।
ਬਾਕੀ ਸੰਧੂ ਸਾਹਿਬ ਇਹ ਚੀਜ਼ਾਂ ਕਿਸਮਤ ਨਾਲ ਮਿਲਦੀਆਂ, ਇਹ ਕਿਸੇ ਕਰਮਾਂ ਵਾਲੇ ਦੇ ਹਿੱਸੇ ਹੀ ਆਊਗੀ।
ਬਿਲਕੁਲ ਜੀ, ਬਿਲਕੁਲ, ਬਹੁਤ ਘੱਟ ਪਸ਼ੂ ਨਿਕਲਦੇ ਆ ਜੀ। ਬਿਲਕੁਲ ਜੀ।
ਤਾਂ
ਸੋ ਬਹੁਤ ਘੱਟ ਪਸ਼ੂ ਨਿਕਲਦੇ ਆ ਦੋਸਤੋ, ਵੀ ਦੁੱਲ ਪਸ਼ੂ ਨਿਕਲ, ਤਿੰਨ ਥਣੇ ਵੀ ਪਸ਼ੂ ਹੈਗੇ ਆ, ਪਰ ਦੁੱਲ ਪਸ਼ੂ ਦੀ ਕਾਫੀ ਡਿਮਾਂਡ ਆ, ਬਹੁਤ ਵੀਰ ਖਰੀਦਦੇ ਆ ਚਾਅ ਨਾਲ, ਠੀਕ ਹੈ ਜੀ, ਸ਼ੌਂਕ ਨਾਲ। ਤੇ ਹਰਵੇਲ ਨੌ ਕਿਲੋ ਦੁੱਧ ਹੋਣਾ।
ਨੌ ਕਿਲੋ ਇਹ
ਲਓ ਜੀ, ਪੰਦਰਾਂ ਕੁ ਦਿਨ ਦਾ ਜਿਹੜਾ ਦੋਸਤੋ ਸੂਆ ਹੈ, ਠੀਕ ਆ, ਮਗਰ ਕੱਟੀ ਆ, ਠੀਕ ਆ, ਮਗਰ ਕੱਟੀ ਆ, ਫੀਮੇਲ ਕਾਫ ਆ ਇਸ ਮੱਝ ਇਸ ਝੋਟੀ ਦੇ ਥੱਲੇ।
ਗੁਰਪ੍ਰੀਤ ਬੱਚਾ ਲਿਆਈ ਉਰੇ, ਚੱਲ ਰਹਿਣ।
ਨੌ ਕਿਲੋ ਦੁੱਧ ਹਾਜ਼ਰ ਆ, ਕੋਈ ਵੀਰ ਤਸੱਲੀ ਕਰ ਲੇ, ਦੋ ਟਾਈਮ ਚੋਗੇ, ਤਿੰਨ ਟਾਈਮ ਚੋਗੇ, ਦੋ ਲੜਾ, ਠੀਕ ਆ, ਦੋ ਲਾ
ਬਾਕੀ ਸੰਧੂ ਸਾਹਿਬ ਇਹਨੂੰ ਸ਼ੁਭ ਮੰਨਿਆ ਜਾਂਦਾ, ਬਹੁਤ ਹੀ ਮਤਲਬ ਕਿਤੇ ਹਜ਼ਾਰਾਂ ਚੋਂ ਇੱਕ ਪਸ਼ੂ ਆਉਂਦਾ, ਤਾਂ ਇਹ ਕਰਮਾਂ ਨਾਲ ਹੀ ਮਿਲਦੀਆਂ, ਬਾਕੀ ਜਿਹਦੇ ਹਿੱਸੇ ਹੋਊਗੀ।
ਆ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ, ਠੀਕ ਹੈ ਜੀ। ਤੇ ਚਵਾਈ ਚੁਬੀ ਤਾਂ ਪੂਰੀ ਮੋਗਾ ਹੀ ਹੋਣੀ ਹੈ।
ਬਿਲਕੁਲ ਸੰਧੂ ਸਾਹਿਬ ਇੱਕ ਨੰਬਰ ਚਵਾਈ ਆ, ਚਵਾਈ।
ਹਾਂ, ਤੇ ਕਿੰਨਾ ਮੁੱਲ ਕਰਦੇ ਆ ਜੀ ਇਹਦਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਤਾਂ ਪਿੱਛੇ ਜੇ ਇੱਕ ਲਿਆਂਦੀ ਸੀ ਮੈਂ, ਇੱਕ ਸੱਤਰ ਦੀ ਲਿਆਂਦੀ ਸੀ, ਪਰ ਚਲੋ ਆਪਾਂ ਨੂੰ ਭਾਜ ਮਿਲੀ ਆ।
ਹਾਂਜੀ, ਹਾਂ,
ਸੰਧੂ ਸਾਹਿਬ ਮੁੱਲ ਇਹਦਾ ਸਤਾਸੀ ਹਜ਼ਾਰ, ਪਚਾਸੀ ਦਾ ਲੈ ਦੇ ਕਰਾਂਗੇ।
ਹਾਂਜੀ, ਪਚਾਸੀ ਹਜ਼ਾਰ ਦੀ।
ਬਿਲਕੁਲ।
ਲਓ ਜੀ, ਪਚਾਸੀ ਹਜ਼ਾਰ ਦੀ ਪਾਈ ਜਾਂਦਾ ਵੀ ਲੈਣ ਦੇਣ ਕਰਾਂਗੇ। ਡਿਮਾਂਡ ਜਿੰਨੀ ਦੋਸਤੋ ਮਰਜ਼ੀ ਤੁਸੀਂ ਸਮਝ ਸਕਦੇ ਜੇ, ਪਚਾਸੀ ਹਜ਼ਾਰ ਦੀ ਲੈਣ ਦੇਣ ਆ, ਠੀਕ ਆ। ਸੋ ਆਓ ਤਸੱਲੀ ਕਰੋ, ਭਰਾ ਕੇ ਵੇਖੋ ਪੂਰੀ, ਠੀਕ ਹੈ ਜੀ। ਸ਼ੌਂਕ ਸ਼ੌਂਕੀ ਵੀਰ ਨੇ ਖਰੀਦਣੀ ਆ, ਬਹੁਤ ਵੀਰ ਸ਼ੌਂਕ ਰੱਖਦੇ ਆ ਦੋਲ ਪਸ਼ੂ ਖਰੀਦਣ ਦਾ, ਤੇ ਕਦੀ ਕਦਾਈ ਪਸ਼ੂ ਨਿਕਲਦੇ ਆ, ਟਾਵੇਂ ਟੱਲੇ ਆ, ਠੀਕ ਹੈ ਜੀ। ਕੁਦਰਤੀ ਆ ਇਹ ਵੀ ਦੇਣ ਬਖਸ਼ਿਸ਼, ਇਹ ਵੀ ਕੁਦਰਤੀ ਆ, ਠੀਕ ਹੈ ਜੀ। ਅਗਲੀ ਹਰਵੇਲੇ ਮੱਝ ਦਾ ਕੀ?
ਇਹ ਸੰਧੂ ਸਾਹਿਬ ਤੋਕੜ ਗੱਭਣਾ, ਤੀਜੇ ਸੂਏ ਚੱਲ ਰਹੀ ਆ,
ਇਹ ਤੋਕੜ ਗੱਭਣ ਆ ਗਈ ਹੈ। ਹਾਂਜੀ, ਅੱਗੇ ਗੱਭਣ ਚੌਥੇ ਲਈ ਆ, ਕਿੰਨੇ ਮਹੀਨਿਆਂ ਦੀ?
ਤੇ ਚੌਥੇ ਲਈ ਗੱਭਣ ਆ। ਇਹ ਸੰਧੂ ਸਾਹਿਬ ਪੂਰੇ ਚਾਰ ਮਹੀਨੇ ਦੀ ਕੰਪਲੀਟ ਆ।
ਠੀਕ ਹੈ ਜੀ,
ਤੇ ਦੁੱਧ ਇਹਦੇ ਥੱਲੇ ਤਿੰਨ ਲੀਟਰ,
ਠੀਕ ਹੈ ਜੀ।
ਤਿੰਨ ਲੀਟਰ ਦੁੱਧ ਆ, ਚਾਰ ਮਹੀਨੇ ਦੀ ਗੱਭਣ ਆ।
ਹਾਂ ਹਾਂ ਠੀਕ ਹੈ ਜੀ। ਚੌਥੇ ਸੂਬੇ ਲਈ ਦੋਸਤੋ ਗੱਭਣ ਆ, ਠੀਕ ਆ।
ਹਾਂ, ਚੰਗੀ ਮਤਲਬ
ਤੀਜੇ ਸੂਬੇ ਦੇ ਵਿੱਚ ਚੱਲ ਰਹੀ ਆ, ਕੋਈ ਤਿੰਨ ਕਿਲੋ ਜਿਹੜਾ ਦੁੱਧ ਹਾਜ਼ਰ ਆ, ਠੀਕ ਆ।
ਭਾਰੀ ਬਾਡੀ ਦੀ ਆ, ਮੀਡੀਅਮ ਹਾਈਟ ਆ।
ਤੇ ਤਿੰਨ ਕਿਲੋ ਦੀ ਕੋਈ ਵੀਰ ਚਵਾਈ ਕਰ ਸਕਦਾ, ਚਾਰ ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ, ਕੋਈ ਵੀਰ ਆਪਦੀ ਤਸੱਲੀ ਲਈ ਚੈੱਕ ਪਾਸ ਵੀ ਕਰਾ ਸਕਦੇ ਜੇ। ਬਾਕੀ ਆਹ ਵੇਖ ਸਕਦੇ ਜੇ ਮੂੰਹ ਮੱਥਾ, ਫੇਸ ਕੁਆਲਿਟੀ, ਤੋਕੜ ਗੱਭਣ ਮੱਝ ਆ, ਠੀਕ ਆ ਜੀ। ਸੋ ਕਾਫੀ ਵੀਰਾਂ ਦੀਆਂ ਫੋਨ ਕਾਲ ਆਉਂਦੀਆਂ ਰਹਿੰਦੀਆਂ ਨੇ ਤੋਕੜ ਗੱਭਣ ਪਸ਼ੂ ਖਰੀਦਣ ਬਾਰੇ ਵੀ।
ਸੰਧੂ ਸਾਹਿਬ ਇਹ ਸੂੰਦੀ ਬਹੁਤ ਵਧੀਆ ਸਮੇਂ ਦੇ ਵਿੱਚ ਜਾ ਕੇ ਆ।
ਆਹ ਚੱਕੋ ਜੀ, ਠੀਕ ਆ।
ਸੰਧੂ ਸਾਹਿਬ ਇਹ ਵਿਸਾਖ ਦੇ ਵਿੱਚ ਜਾ ਕੇ ਸੂੰਦੀ ਆ, ਚੇਤ ਵਿਸਾਖ।
ਅੱਛਾ ਜੀ, ਪਹਾੜ ਪਹਾੜੇ ਚਾੜ ਤੇ ਮਿਲਦੀ ਏ?
ਸੰਧੂ ਸਾਹਿਬ ਬਿਲਕੁਲ ਪਹਾੜੇ ਤੇ ਮਿਲਦੀ ਆ ਇੱਕ ਟਾਈਮ, ਇੱਕ ਟਾਈਮ ਪਹਾੜੇ ਝਾੜ ਤੇ।
ਇੱਕ ਟਾਈਮ ਕਿ ਦੋਨੋਂ ਟਾਈਮ ਦਿੰਦੀ ਦੁੱਧ? ਇੱਕ ਟਾਈਮ ਚ ਆ ਨਾ, ਇੱਕ ਟਾਈਮ ਆ। ਤਿੰਨ ਕਿਲੋ ਦੁੱਧ ਆ, ਚਾਰ ਮਹੀਨੇ ਦੀ ਗੱਭਣ। ਕਿੰਨਾ ਮੁੱਲ ਹਰਵੇਲ ਇਹਦਾ?
ਇਹ ਸੰਧੂ ਸਾਹਿਬ ਚਾਲੀ ਪੰਜ ਸੌ, ਉਹਦੇ ਚੋਂ ਵੀ ਮਾਨਤਾਨ ਹੋ ਜਾਊ।
ਚਾਲੀ ਪੰਜ ਸੌ। ਠੀਕ ਹੈ ਜੀ, ਚਾਲੀ ਹਜ਼ਾਰ ਪੰਜ ਸੌ ਦੇ ਵਿੱਚੋਂ ਵੀ ਦੋਸਤੋ ਮਾਨਤਾਨ ਹੋ ਜਾਊਗਾ। ਤੋਕੜ ਗੱਭਣ ਵੀਰ ਜਿਹੜੇ ਖਰੀਦਣੀ ਚਾਹੁੰਦੇ ਆ, ਖਰੀਦਣ ਤੇ ਚਾਹਵਾਨ ਆ, ਉਹਨਾਂ ਲਈ ਖਾਸ ਜਿਹੜੀ ਇਹ ਚੀਜ਼ ਹੈਗੀ ਹੈ ਤੋਕੜ ਗੱਭਣ, ਠੀਕ ਆ ਮੱਝ।
ਸੰਧੂ ਸਾਹਿਬ ਆਪਣੇ ਸਮੇਂ ਦੇ ਵਿੱਚ ਜਾ ਕੇ ਜਦੋਂ ਬਿਲਕੁਲ ਗਰਮੀ 'ਚ ਸੂਗੀ ਉਦੋਂ ਬਹੁਤ ਘੱਟ ਸੂਆ ਹੁੰਦਾ, ਤਾਂ ਉਦੋਂ ਤੇਜ਼ੀ ਹੁੰਦੀ ਬਿਲਕੁਲ।
ਬਿਲਕੁਲ ਜੀ, ਬਿਲਕੁਲ ਤੇਜ਼ੀ ਹੁੰਦੀ ਹੈ ਜਦੋਂ। ਲਿਆਓ ਜੀ।
ਇਹ ਸੰਧੂ ਸਾਹਿਬ ਸਾਹੀਵਾਲ ਵੱਛੀ ਆ, ਐਚ ਐਫ ਨਾਲ ਕ੍ਰੋਸ ਆ, ਸਾਹੀਵਾਲ ਦਾ ਪੱਖ ਜ਼ਿਆਦਾ ਇਹਦੇ 'ਚ।
ਠੀਕ ਹੈ ਜੀ। ਇਹ ਗੱਭਣ ਦੀ ਸੂਈ
ਇਹ ਗੱਭਣ ਆ ਸੰਧੂ ਸਾਹਿਬ, ਇੱਕ ਹਫਤੇ ਤੱਕ ਸੂੰਦੀ ਆ,
ਇੱਕ ਹਫ਼ਤੇ ਤੱਕ ਸੂੰਦੀ ਹੈ, ਠੀਕ ਹੈ ਜੀ।
ਇੱਕ ਹਫਤੇ ਦੀ ਮਤਲਬ ਸੂਗੀ ਇਹ।
ਹਾਂ ਹਾਂ।
ਤੇ
ਅੱਛਾ, ਸੂਆ ਅੱਗੇ ਦੂਜਾ ਕਿ ਤੀਜਾ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਗੀ ਵੱਛੀ
ਦੂਜਾ ਸੂਆ ਸੂਣੀ। ਐਚ ਐਫ ਤੇ ਸਾਹੀਵਾਲ ਦਾ ਕ੍ਰੋਸ ਆਂਗਾ।
ਬਿਲਕੁਲ ਜੀ।
ਲਓ ਜੀ, ਠੀਕ। ਅੱਜ ਹਰਵੇਲ ਦੇਣਾ ਜੇ ਲੈ ਜੂ ਹਫਤਾ ਖੰਡ।
ਇੱਕ ਹਫਤਾ ਸੰਧੂ ਸਾਹਿਬ ਖੜੂਗੀ, ਚੰਗੀ ਵੱਛੀ ਬਣੂਗੀ।
ਲਓ ਜੀ, ਹਫਤਾ ਪੂਰਾ ਸਮਾਂ ਲੈ ਜੂ ਦੋਸਤੋ।
ਆਸ ਕਰਦੇ ਸੰਧੂ ਸਾਹਿਬ ਲੰਬਾਈ ਬਹੁਤ ਆ,
ਹਾਈਟ ਮੀਡੀਅਮ ਆ, ਦਰਮਿਆਨੀ ਜਿਹੜੀ ਹਾਈਟ ਆ ਦੋਸਤੋ ਬਾਹਲੀ ਛੋਟੀ ਹੁੰਦੀ ਆ ਦਰਮਿਆਨੀ, ਇਹ ਮੀਡੀਅਮ ਹਾਈਟ ਦੇ ਵਿੱਚ ਆ।
ਲੰਬਾਈ ਬਹੁਤ ਜ਼ਿਆਦੀ ਵੈੜ ਦੀ।
ਲੰਬਾਈ ਵੀ ਸੋਹਣੀ ਆ, ਬੇਲ ਬੂਲ ਦੀ ਵੀ ਚੰਗੀ ਆ। ਬੇਲ ਜਿਹੜੀ ਆ ਦੋਸਤੋ ਆਪਾਂ ਲੰਬਾਈ ਨੂੰ ਕਹਿ ਦਿੰਦੇ ਵੀ ਲੰਬਾਈ ਕਾਫੀ ਆ। ਉਚਾਈ ਦੀ ਜੇਕਰ ਆਪਾਂ ਗੱਲ ਕਰ ਲਈਏ ਮੀਡੀਅਮ ਹਾਈਟ ਆ, ਜਦੋਂ ਦਰਮਿਆਨੀ ਕਹਿ ਦਿੱਤੀ ਜਾਊਗੀ ਦੋਸਤੋ।
ਬਾਕੀ ਸੰਧੂ ਸਾਹਿਬ ਜੋ ਸਾਹੀਵਾਲ ਦਾ ਹੋਣਾ ਚਾਹੀਦਾ ਉਹਦੇ ਵਿੱਚ ਮੇਨਟੇਨ ਆ।
ਬਿਲਕੁਲ ਜੀ ਬਿਲਕੁਲ। ਬਾਕੀ ਥਣ ਚੱਡਾ ਵੇਖੋ ਤੁਸੀਂ, ਪੂਰਾ ਸਾਫ ਸੁਥਰਾ ਚਾ ਥਣ ਚੱਡਾ, ਤੇ ਥਣ ਵੀ ਜਿਹੜਾ ਦੋਸਤੋ ਪੂਰਾ ਮੁੱਠੀ ਮੁੱਠੀ ਥਣ ਆ, ਠੀਕ ਆ।
ਹਾਂ ਹਾਂਜੀ ਹਾਂਜੀ
ਹੱਥੀ ਚਵਾਈ ਵਾਲਾ ਥਣ ਆ। ਹਵਾਨਾ ਤਕਰੀਬਨ ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਹੋਰ ਆਪਾਂ ਉਮੀਦ ਕਰ ਸਕਦੇ ਹਾਂ ਵੀ ਹੋਰ ਬਣਾਊਗੀ ਹਜੇ, ਠੀਕ ਆ। ਢਿੱਲ ਢੁੱਲ ਕਾਫੀ ਆ,
ਚੰਗੀ ਆ।
ਠੀਕ ਆ ਜੀ। ਆਹ ਫੇਸ ਕੁਆਲਿਟੀ।
ਹੂੰ ਠੀਕ ਆ। ਅੱਜ ਜਿਹੜੀ ਦੋਸਤੋ ਇਹ ਵਹਿੜ ਆਪਾਂ ਤੁਹਾਨੂੰ ਦਿਖਾਉਣੀ ਸੀ, ਬਾਕੀ ਮੱਝਾਂ ਜਿਹੜੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ, ਠੀਕ ਆ। ਤੇ ਵਹਿੜ ਜਿਹੜੀ ਹੈ ਬਿਲਕੁਲ ਤਿਆਰੀ ਤੇ ਆ, ਕੋਈ ਵੀਰ ਲੈ ਕੇ ਜਾਊਗਾ ਦੋ ਚਾਰ ਦਿਨ ਇੱਧਰ ਉੱਧਰ ਜਿਹੜੇ ਕੱਢ ਜੂਗੀ ਦੋਸਤੋ, ਬਿਲਕੁਲ ਤਿਆਰੀ ਤੇ, ਠੀਕ ਆ।
ਸੰਧੂ ਸਾਹਿਬ ਦੁੱਧ ਤੇਰਾਂ ਚੌਦਾਂ ਲੀਟਰ ਦੀ ਨਾਰਮਲ ਚਵਾਈ ਕਰਾਊਗੀ, ਚੰਗੀ ਆ ਬੱਚੇ।
ਠੀਕ ਆ ਜੀ। ਤੇ ਕਿੰਨਾ ਮੁੱਲ ਬਾਈ ਹਰਵੇਲ ਦਾ?
ਸੰਧੂ ਸਾਹਿਬ ਇਹਦਾ ਸਾਢੇ ਤਰਤਾਲੀ ਹਜ਼ਾਰ ਰੁਪਈਆ।
ਸਾਢੇ ਤਰਤਾਲੀ।
ਹਾਂਜੀ, ਉਹ ਚ ਮਾਨਤਾਨ ਕਰਦਾ ਯਾਰ।
ਠੀਕ ਹੈ ਭਰਾ, ਸਾਢੇ ਤਰਤਾਲੀ ਹਜ਼ਾਰ ਦੇ ਵਿੱਚੋਂ ਦੋਸਤੋ ਮਾਨਤਾਨ ਹੋ ਜਾਊਗਾ, ਛੋੜ ਛੱਪਾ ਹੋ ਜਾਊਗਾ, ਠੀਕ ਆ।
ਹਾਂਜੀ,
ਤੇ ਅੱਜ ਫਿਲਹਾਲ ਪਸ਼ੂ ਇਹੋ ਸੀ, ਹੋਰ ਵੀ ਹੈ?
ਇਹੀ ਹੈ ਸੰਧੂ ਸਾਹਿਬ ਆਪਣੇ ਕੋਲੇ ਫਿਲਹਾਲ।
ਚਾਰ ਪਸ਼ੂ ਸੀ ਦੋਸਤੋ, ਚਾਰੇ ਨਾਗ ਆ। ਇੱਕ ਬਿਲਕੁਲ ਸਟੇਟ ਪਟੇ ਦੇ ਵਿੱਚ ਤੁਹਾਨੂੰ niliravi ਦੀ ਆਪਾਂ ਇਹ ਮੱਝ ਦਿਖਾਤੀ ਹੈ, ਠੀਕ ਆ। ਤੇ ਇਹਦੀ ਵੀ ਡਿਟੇਲ ਸਾਂਝੀ ਕਰਤੀ ਹੈ ਵੀਰ ਨੇ, ਠੀਕ ਆ। ਸੋ ਤਿਆਰੀ ਤੇ ਆ ਪਸ਼ੂ, ਦੋਵੇਂ ਮੱਝਾਂ ਚੰਗੀਆਂ ਨੇ, ਨੀਲੀ ਦੇ ਪੱਖ ਦੀਆਂ ਨੇ, ਇੱਕ ਨੀਲੀ ਦੀ ਆ, ਇੱਕ niliravi ਦੇ ਵਿੱਚ ਕੋਈ ਵੀਰ ਮੰਨ ਸਕਦਾ, ਠੀਕ ਆ। ਤੇ ਦੁੱਲ ਜਿਹੜੀ ਆ ਉਹ ਵੀ ਮੱਝ ਚੰਗੀ ਆ, ਬਿਲਕੁਲ ਨੌ ਕਿਲੋ ਦੁੱਧ ਹਾਜ਼ਰ ਆ, ਦੋ ਥਣਾਂ ਦੇ ਵਿੱਚ, ਠੀਕ ਆ ਜੀ, ਦੋ ਥਣੀ ਆ ਤੇ ਮਗਰ ਕੱਟੀ ਉਹਦੇ, ਠੀਕ ਆ।
ਸੰਧੂ ਸਾਹਿਬ ਪਿੱਛੇ ਕੱਟੀ ਵੀ ਆਪਾਂ ਚੈੱਕ ਕਰਾਈ ਦਈਏ, ਬਾਕੀ ਚੁਆਈ ਤੇ ਦਿਖਾਈ ਦੇਣੀ ਉੱਦਾਂ।
ਹਾਂ ਲਿਆਓ ਜੀ, ਮਗਰ ਕੱਟੀ ਆ ਦੋਸਤੋ, ਠੀਕ ਆ ਜੀ। ਤੇ ਬਾਕੀ ਇੱਕ ਵਾਰੀ ਥਣ ਤੁਹਾਨੂੰ ਤੁਸੀਂ ਇਹ ਪ੍ਰੋਪਰ ਫਿਰ ਦੇਖ ਲਓ। ਲਿਆਓ ਜੀ।
ਕੱਟੀ ਬਹੁਤ ਰੀਝ ਨਾਲ ਸਾਂਭੀ ਉਹਨਾਂ ਨੇ,
ਹਾਂ, ਆਹ ਮਗਰ ਕੱਟੀ ਹੈ,
ਬਿਲਕੁਲ ਭੀਸ਼ਮ ਦੀ ਆ, ਚੰਗੇ ਸੀਮਨ ਦੀ ਆ।
ਬਹੁਤ ਚੰਗੇ ਸੀਮਨ ਦੀ ਮਗਰ ਕੱਟੀ ਹੈ। ਲਓ ਜੀ।
ਸੰਧੂ ਸਾਹਿਬ ਹੁਣ ਤੁਸੀਂ ਇਹ ਵੇਖੋ ਵੀ ਜਿਹਦੇ ਥੱਲੇ ਅੱਠ ਨੌ ਲੀਟਰ ਦੋ ਥਣ ਦੇ ਵਿੱਚੋਂ ਆ, ਤਾਂ ਬਰੀਡ ਵਾਈ ਗੱਲ ਕਰੀਏ ਜੇ ਦੋ ਦੂਜੇ ਹੁੰਦੇ ਤਾਂ ਸਤਾਰਾਂ ਲੀਟਰ ਦੀ ਇਹ ਮਾਲਕ ਸੀ ਮੱਝ।
ਹੂੰ ਲਓ ਜੀ, ਚਲੋ ਇਹ ਤਾਂ ਕੁਦਰਤੀ ਹੈ ਜੀ ਸਭ ਕੁਝ।
ਤਾਂ ਪਿੱਛੇ ਬੱਚਾ ਵੀ ਬਹੁਤ ਟੌਪ ਦਾ।
ਬਾਕੀ ਮਗਰ ਕੱਟੀ ਬਹੁਤ ਸੋਹਣੀ, ਕੱਟੀ ਦੇ ਮਗਰ ਚਾਰ ਥਾਣੀ ਆ।
ਚਾਰ ਹੀ ਆ ਸੰਧੂ ਸਾਹਿਬ ਇਹਦੇ ਚੈੱਕ ਕੀਤੇ ਆ
ਲਓ ਜੀ, ਕੱਟੀ ਦੇ ਚੈੱਕ ਵੀਰਾਂ ਦਾ ਕੀਤੇ, ਚਾਰ ਥਾਣੀ ਆ, ਠੀਕ ਆ ਜੀ। ਭੀਸ਼ਮ ਬੁੱਲ ਦੀ ਅੱਗੇ ਮਗਰ ਜਿਹੜੀ ਕੱਟੀ ਆ, ਕੱਟੀ ਬਹੁਤ ਸੋਹਣੀ ਆ, ਚੰਗੀ ਨਿੱਗਰ ਪਲੀ ਪਲਾਈ ਆ, ਪੰਦਰਾਂ ਦਿਨਾਂ ਦਾ ਸੂਆ ਪਰ ਲੱਗਦੀ ਹੈ ਜੀ ਕੱਟੀ ਕਾਫੀ ਸੰਭੀ ਸੁੰਭੀ ਕੱਟੀ ਪੂਰੀ ਆ, ਠੀਕ ਆ।
ਬਿਲਕੁਲ। ਸੰਧੂ ਸਾਹਿਬ ਸਾਂਭੀ ਬੜੀ ਉਹਨਾਂ ਨੇ।
ਹਰਵੇਲ ਨੰਬਰ ਵੀਰੇ ਭੁੱਲ ਗਏ ਆਪਣੇ।
ਆ ਨੜਿਨਵੇਂ ਜ਼ੀਰੋ ਤਰੇਹਠ ਬਿਆਸੀ ਜ਼ੀਰੋ ਪੱਚੀ double nine zero six three eight two zero two five.
ਠੀਕ ਹੈ ਜੀ। ਸੋ ਦੋਸਤੋ ਇਹ ਸਨ ਬਾਈ ਹਰਵੇਲ ਸਿੰਘ। ਪਸ਼ੂ ਦੋਸਤੋ ਜਿਹੜੀ ਇੱਕ ਅੱਧੀ ਮੱਝ ਦੀ ਆਪਾਂ ਚਵਾਈ ਤੁਹਾਨੂੰ ਕਰਕੇ ਨਾਲ ਦੀ ਨਾਲ ਦਿਖਾਤੀ ਹੈ, ਤਸੱਲੀ ਤੁਸੀਂ ਕਰ ਸਕਦੇ ਜੇ ਘਰ ਵਿਜ਼ਿਟ ਕਰਕੇ। ਜਿਹੜੇ ਪਸ਼ੂ ਦੋਸਤੋ ਚਵਾਈ ਵਾਲੇ ਆ, ਦੋ ਟਾਈਮ ਚੋਲੋ, ਇੱਕ ਟਾਈਮ ਚੋਲੋ, ਨਰਕ ਪਰਖਾ ਆਨਲਾਈਨ ਕਿਸੇ ਵੀਰ ਨੇ ਮੰਗਾਉਣਾ, ਤਸੱਲੀ ਤੇ ਤੁਸੀਂ ਉਹ ਵੀ ਮੰਗਾ ਸਕਦੇ ਜੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
Gurpreet.